ਸਤਿ ਸ਼੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ, ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 7717692249 ਬਾਈ ਜੀ। ਬਾਈ ਜੀ, ਅੱਜ ਦੀ ਵੀਡੀਓ ਕੋਠੇ ਚੱਕ ਭਾਗ ਸਿੰਘ ਵਾਲੇ, ਸਰਾਵਾਂ ਦੇ ਨੇੜੇ ਰਹਿ ਜਾਂਦੇ ਬਾਈ ਜੀ, ਢਿੱਲਵਾਂ ਵਾਲੀ ਨਹਿਰ ਕੋਟਕਪੂਰਾ ਰੋਡ ਤੇ ਜਿਹੜੀ, ਉਹਦੇ ਬਿਲਕੁਲ ਨੇੜ ਦੀ ਬਾਈ ਜੀ ਗੇਟ ਬਣਿਆ ਵਾ ਨੇੜੇ, ਉਹ ਗੇਟ ਵਿੱਚ ਦੀ ਬਾਈ ਜੀ ਹੁਣਾਂ ਦੇ ਘਰੇ ਆਇਆ ਜਾਂਦਾ। ਤੇ ਬਾਈ ਜੀ ਹੁਣਾਂ ਦਾ ਵਪਾਰ ਲੈਣ ਦਾ ਕੰਮ ਆ। ਰੂਟੀਨ 'ਚ ਹੀ ਬਾਈ ਜੀ ਹੁਣਾਂ ਕੋਲੇ ਪਸ਼ੂ ਆਉਂਦੇ ਰਹਿੰਦੇ ਆ। ਰੂਟੀਨ 'ਚ ਹੀ ਬਾਈ ਜੀ ਆਪਣੇ ਚੈਨਲ ਤੇ ਬਾਈ ਜੀ ਹੁਣਾਂ ਦੀਆਂ ਵੀਡੀਓ ਪੈਂਦੀਆਂ ਰਹਿੰਦੀਆਂ। ਅੱਜ ਬਾਈ ਜੀ ਹੁਣਾਂ ਦੀ ਆਪਣੇ ਚੈਨਲ ਤੇ ਬਾਈ ਜੀ ਪੰਜਵੀਂ ਵੀਡੀਓ ਆ ਤੇ ਅੱਜ ਬਾਈ ਜੀ ਹੁਣਾਂ ਕੋਲੇ ਚਾਰ ਨਗ ਸੇਲ ਆ। ਦੋ ਬਾਈ ਜੀ ਤੁਹਾਨੂੰ ਵਿਖਾਤੇ ਆ, ਇੱਕ ਜਰਸੀ ਵੱਛੀ ਆ, ਇੱਕ HF ਵੱਛੀ ਆ ਤੇ ਦੋ ਬਾਈ ਜੀ ਸੂਈਆਂ ਸਵਾਈਆਂ ਡੱਬੀਆਂ ਵਹਿੜਾਂ ਬਾਈ ਜੀ ਹੁਣਾਂ ਕੋਲੇ। ਅੱਜ ਬਾਈ ਜੀ ਹੁਣਾਂ ਕੋਲੇ ਚਾਰ ਨਗ ਵਿਕਾਊ ਆ ਤੇ ਚਾਰਾਂ ਦੀ ਬਾਈ ਜੀ ਜਾਣਕਾਰੀ ਬਾਈ ਜੀ ਹੁਣਾਂ ਤੋਂ ਤੁਹਾਨੂੰ ਦਵਾਉਣੇ ਆ। ਗੱਲਬਾਤ ਬਾਈ ਜੀ ਹੁਣਾਂ ਨਾਲ ਆਪਾਂ ਕਰਦੇ ਆ। ਤੇ ਆਓ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਣਜੀਤ ਸਿੰਘ ਜੀ।
ਹਾਂਜੀ।
ਪਿੰਡ ਕੋਠੇ ਚੱਕ ਭਾਗ ਸਿੰਘ ਵਾਲੇ।
ਠੀਕ ਹੈ ਜੀ।
ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ।
ਠੀਕ ਹੈ ਬਾਈ ਜੀ। ਕਿੰਨੇ ਨਗ ਆ ਬਾਈ ਜੀ ਆਪਣੇ ਕੋਲੇ ਅੱਜ ਕੱਲ੍ਹ?
ਆਪਣੇ ਕੋਲ ਚਾਰ ਆ ਜੀ, ਦੋ ਗੱਭਣਾਂ, ਦੋ ਸੂਈਆਂ।
ਦੋ ਸੂਈਆਂ ਵਾਂ ਜੀ। ਤੇ ਕਿਵੇਂ ਰਹੀ ਪਹਿਲਾਂ ਵਾਲੀਆਂ ਵੀਡੀਓ ਆਪਣੀਆਂ ਫਿਰ?
ਪਹਿਲਾਂ ਵਾਲੀ ਵਿਕ ਗਿਆ ਜੀ ਮਾਲ ਆਪਣਾ ਉੱਤੇ।
ਠੀਕ ਹੈ ਬਾਈ ਜੀ।
ਵੀਡੀਓ ਪਾਈਆਂ।
ਠੀਕ ਹੈ ਜੀ। ਤੇ ਕਿੱਧਰੋਂ ਸ਼ੁਰੂ ਕਰ ਲਈਏ ਫਿਰ ਆਪਾਂ?
ਆ ਜਰਸੀ ਤੋਂ ਸ਼ੁਰੂ ਕਰਾਂਗੇ।
ਲਓ ਬਾਈ ਜੀ, ਪੰਜਾਬ ਵਾਲੀ ਜਰਸੀ ਵੱਛੀ, ਪਹਿਲਾ ਸੂਆ।
ਹਾਂਜੀ।
ਇਸੇ ਤੋਂ ਬਾਈ ਜੀ ਹੁਣੀ ਆਦੇ ਸ਼ੁਰੂ ਕਰ ਲੈਂਦੇ ਆ। ਕੀ ਡਿਟੇਲ ਆ ਬਾਈ ਜੀ ਇਹਦੀ?
ਇਹ ਪਹਿਲਾ ਸੂਆ ਜੀ, ਦੋ ਦੰਦ ਵੱਛੀ ਹੈ ਜੀ।
ਹਾਂਜੀ।
ਹਾਂਜੀ।
ਤੇ ਕੈ ਕੁ ਦਿਨ ਲੈ ਜੂ ਬਾਈ ਜੀ ਸੂਣ?
ਲੈ ਜੂ ਇਹ 12-13 ਦਿਨ ਜੀ।
12-13 ਦਿਨ।
ਹਾਂਜੀ, ਕੱਚੀ।
ਠੀਕ ਹੈ ਬਾਈ। ਤੇ ਸੀਮਨ ਸੂਮਨ ਕਿਹੜਾ ਧਰਵਾਇਆ, ਪਤਾ?
ਨਹੀਂ, ਸੀਮਨ ਦਾ ਨਹੀਂ ਪਤਾ ਜੀ।
ਆਪ ਕਿਹੜੇ ਸੀਮਨ ਦੀ ਆ?
ਨਹੀਂ, ਇੰਨਾ ਨਹੀਂ।
ਨਹੀਂ ਪਤਾ। ਠੀਕ ਆ ਬਾਈ ਜੀ, ਉਹਨਾਂ ਦਾ ਵਪਾਰ ਦਾ ਕੰਮ ਆ ਵੀਰਾਂ ਦੇ, ਆਪਾਂ ਪੁੱਛਿਆ ਦੱਸਿਆ ਨਹੀਂ ਬਾਈ ਜੀ। ਫੇਸ ਕੁਆਲਿਟੀ ਦੀ ਬਹੁਤ ਸੋਹਣੀ ਆ, ਬੋਦੀ ਬਾਦੀ ਕਰਮ ਵਾਲੀ ਦੀ ਚੰਗੀ ਆ। ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ ਬਾਈ ਜੀ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਲਓ ਬਾਈ ਜੀ, ਸੋਹਣੀ ਸੁਨੱਖੀ ਆ ਵੈੜ ਬਾਈ ਜੀ, ਕਲਰ ਬਹੁਤ ਚੰਗਾ। ਵੇਖੋ ਜੀ, ਸੀਲ ਠੰਡੀ ਆ ਬਾਈ ਜੀ। ਦੋ ਦੰਦ ਜੀ।
ਹਾਂਜੀ, ਵਿਖਾ ਦਿੰਨੇ ਪੱਟ ਕੇ।
ਠੀਕ ਆ ਜੀ, ਵਿਖਾ ਦਿਓ ਹੁਣ ਤਾਂ ਬਾਈ ਜੀ। ਲਓ ਬਾਈ ਜੀ, ਬਾਈ ਜੀ ਹੁਣੀ ਦੰਦ ਵਿਖਾਉਂਦੇ ਆ। ਚਲ ਕਈ ਵਾਰੀ ਨਹੀਂ ਪਸ਼ੂ ਮੂੰਹ ਫੜਾਉਂਦਾ।
ਤਸੱਲੀ ਕਰਾਵਾਂਗੇ ਯਾਰ।
ਲਓ ਬਾਈ ਜੀ, ਰੀਜਨਲ ਦੋਂਦੀ ਆ, ਸਾਈਡਾਂ ਵਾਲੇ ਖੜੇ ਆ, ਸਹੀ ਆ ਬਾਈ ਜੀ। ਤਸੱਲੀ ਬਾਈ ਜੀ ਉਹਨਾਂ ਨੇ ਕਰਾਤੀ। ਫੇਸ ਕੁਆਲਿਟੀ ਵਿਚਾਰੀ ਦੀ ਬਹੁਤ ਸੋਹਣੀ ਆ। ਕਲਰ ਦੀ ਗੱਲ ਕਰੀਏ ਬਾਈ, ਬਦਾਮੀ ਕਲਰ, ਪੂਰੇ ਗੂੜ੍ਹੇ ਕਲਰ ਦੀ ਆ, ਸਾਫ ਸੁਥਰੀ ਆ ਵੈੜ। ਜਿਹੜੇ ਦਿਨਾਂ ਨੂੰ ਕਰਮ ਵਾਲੀ ਨੇ ਜਵਾਨ ਹੋਣਾ, ਆਪਾਂ ਨੂੰ ਵੀ ਪਤਾ ਬਾਈ ਜੀ, ਕੱਦ ਕਾਠ ਫੁੱਲ ਹੀ ਕਰ ਜਾਣਾ ਤੇ ਮਾੜੀ ਹੁਣ ਵੀ ਹੈ ਨੀ ਗੀ ਵੈਸੇ। ਤੇ ਕਿੰਨੇ ਦੀ ਬਾਈ ਜੀ ਜਾਇਜ਼ ਦੇ ਦਾਂਗੇ ਆਪਾਂ ਇਹ?
ਇਹਦਾ ਮੁੱਲ 85,000 ਹੈ ਜੀ।
ਹਾਂਜੀ।
82,000 ਦੀ ਵੱਛੀ ਦੇਵਾਂਗੇ।
ਠੀਕ ਹੈ ਜੀ, ਕੋਈ ਮਾਣ ਤਾਣ?
ਮਾਣ ਤਾਣ ਕਰ ਦਿਆਂਗੇ ਮੌਕੇ ਤੇ ਜੀ।
ਠੀਕ ਹੈ ਜੀ। ਤੇ ਦੂਜਾ ਨੰਬਰ ਆ ਵੈੜ, ਕੱਚੀ ਆ ਜੀ?
ਇਹ ਕੱਚੀ ਹੈ 15 ਦਿਨਾਂ ਦੀ।
ਠੀਕ ਹੈ ਜੀ।
15 ਤੋਂ 20 ਦਿਨਾਂ ਦੀ ਕੱਚੀ ਹੈ। ਇਹ ਵੀ ਪਹਿਲਣ ਵੱਛੀ ਹੈ।
ਸੂਆ ਇਹਦਾ ਵੀ ਪਹਿਲੇ ਹੀ ਆ।
ਹਾਂਜੀ, ਪਹਿਲੇ।
ਇਹ ਦੰਦੀ ਕਿਵੇਂ ਆ?
ਇਹਦੀ ਦੰਦੀ ਨਹੀਂ ਦੇਖੀ ਜੀ।
ਠੀਕ ਹੈ ਜੀ।
ਇਹ ਚਾਰ ਦੰਦ ਆ ਜੀ।
ਚਾਰ ਦੰਦ, ਚੌਗੀ ਆ ਬਾਈ ਜੀ ਇਹ, ਪਹਿਲਾ ਸੂਆ। ਵੈੜ ਦੀ ਬਰੀਡ ਬਰੂਡ ਕਰਮ ਵਾਲੀ ਦੀ ਚੰਗੀ ਆ, ਥੋੜੀ ਜੀ ਸਾਂਭ ਸੰਭਾਲ ਨੂੰ ਵੀ ਫਿੱਕੀ ਜ਼ਰੂਰ ਆ।
ਹਾਂਜੀ।
ਕੱਦ ਕਾਠ ਵਾਲੀ ਆ, ਕਿਸੇ ਵੀਰ ਕੋਲੇ ਸਮਾਈ ਵਾਲੇ ਕੋਲੇ ਜਾ ਵੜੀ ਤੇ ਸੁੱਖ ਨਾਲ ਇਹਨੇ ਵੀ ਬਹੁਤ ਚੰਗੀ ਗਾਂ ਬਣ ਜਾਣਾ।
ਥਣ ਥੁਣ ਬਹੁਤ ਚੰਗਾ ਹਾਂ।
ਥਣ ਚੰਗਾ ਬਾਈ ਜੀ। ਲਓ ਜੀ, ਥਣ ਲੇਵਾ ਨੇੜੇ ਤੋਂ ਚੈੱਕ ਕਰ ਲਓ, ਕੱਚੀ ਜ਼ਰੂਰ ਹੈਗੀ ਆ। ਕੋਈ ਕੱਚੀ ਦਾ ਵੀਰ ਸ਼ੌਕੀਨ ਹੋਵੇ, ਚਾਹਵਾਨ ਹੋਵੇ ਤੇ ਕੱਚੀ ਵੈੜ ਬਾਈ ਜੀ ਘਰੇ ਲਿਜਾ ਕੇ ਸਾਂਭ ਸੰਭਾਲ ਇਹਦੀ ਕਰਮ ਵਾਲੀ ਦੀ ਕਰ ਲਈ ਤੇ ਵੱਡੀ ਗਾਂ ਦੇ ਮੁਕਾਬਲੇ 'ਚ ਹੀ ਆ।
ਪੂਰੀ ਕੱਦ ਵਾਲੀ ਹੈ।
ਕੱਦ ਕਾਠ ਕਰਮ ਵਾਲੀ ਦਾ ਬਹੁਤ ਚੰਗਾ।
ਕੱਦ ਕੁੱਦ ਪੂਰਾ ਵੱਛੀ ਦਾ।
ਇਹ ਬਾਈ ਜੀ ਜਾਇਜ਼ ਕਿੰਨੇ ਦੇ ਦਾਂਗੇ ਅੱਜ ਕੱਚੀ ਦੇ ਹਿਸਾਬ ਨਾਲ?
ਇਹ ਅੱਜ ਦੇ ਕੱਚੀ ਦੇ ਹਿਸਾਬ ਨਾਲ 62,000 ਦੀ ਵੱਛੀ ਦੇ ਦਾਂਗੇ।
62,000 ਦੀ। ਲਓ ਬਾਈ ਜੀ, ਕੱਚੀ ਦੇ ਹਿਸਾਬ ਨਾਲ ਬਾਈ ਜੀਆਂ ਦੇ ਮੁੱਲ ਬਿਲਕੁਲ ਬਾਈ ਨੇ ਜਾਇਜ਼ ਕਰਿਆ ਦਾ, 62,000 ਦੀ ਦੇ ਦਾਂਗੇ। ਤੇ ਆਪਾਂ ਨੂੰ ਵੀ ਪਤਾ ਤਿਆਰ ਹੋਈ 80,000 ਦੀ, ਨਾ ਤਾਂ 75,000 ਤੋਂ ਘੱਟ ਵੈੜ ਹੈ ਨਹੀਂ ਗੀ, ਜਿਹੜਾ ਵੀਰ ਕੋਈ ਲੈ ਜਾਊਗਾ।
ਨਾਲ ਬਾਲ ਬੂਲ ਢਿੱਲ ਬਹੁਤ ਕਰੂਗਾ, ਇਹ ਤਾਂ ਵੱਛੀ ਲਾਉਣੀ ਪਈ ਹੈ ਜੀ।
ਠੀਕ ਆ ਜੀ, ਲਾਉਣੀ ਪਈ ਆ। ਥਣ ਕਰਮ ਵਾਲੀ ਨੂੰ ਚੰਗਾ, ਚਾਰ ਹੀ ਥਣ ਆ, ਕੋਈ ਫੋਟ ਨਹੀਂ, ਛਾਂਗ ਨਹੀਂ, ਹੱਥੀ ਚੁਆਈ ਵਾਲੇ ਥਣ। ਲਓ ਬਾਈ ਜੀ, ਹੁਣ ਆਪਾਂ ਸੂਈ ਸਵਾਈ ਖਾਣਾ।
ਹਾਂਜੀ, ਆ ਸੂਈ ਸਵਾਈ ਪਹਿਲੇ ਨੰਬਰ ਤੇ ਜੀ।
ਪਹਿਲਾ ਨੰਬਰ ਬਾਈ ਜੀ ਸੂਈ ਸਵਾਈ ਵੈੜ। ਕਿਹੜਾ ਸੂਆ ਬਾਈ ਜੀ ਇਹ?
ਇਹ ਤੀਜਾ ਸੂਆ ਜੀ।
ਠੀਕ ਹੈ ਜੀ। ਕਿੰਨੇ ਕੁ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੂਈ ਨੂੰ ਇਹ ਚੌਥਾ ਦਿਨ ਹੈ ਜੀ।
ਚੌਥਾ ਦਿਨ। ਤੇ ਮਗਰ ਬਾਈ ਜੀ ਕੀ ਆ ਇਹਦੇ?
ਮਗਰ ਵੱਛਾ ਜੀ ਇਹਦੇ।
ਮਗਰ ਵੱਛਾ ਆ ਗਿਆ ਜੀ। ਠੀਕ ਆ ਜੀ। ਲਓ ਬਾਈ ਜੀ, ਤੋਰ ਝਾਲ ਇਹਦੀ ਵੀ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਹੀ ਕਰਨੀ ਆ। ਥਣ ਲੇਵਾ ਨੇੜ ਤੋਂ ਚੈੱਕ ਕਰ ਲਓ। ਥਣ ਬਾਈ ਜੀ ਚਾਰ ਹੀ ਆ, ਪੂਰੇ ਗੈਪ 'ਚ ਲੱਗੇ ਆ, ਹੱਥੀ ਚੁਆਈ ਵਾਲੇ ਆ, ਕੋਈ ਫੋਟ ਨਹੀਂ, ਛਾਂਗ ਨਹੀਂ। ਵੈੜ ਚੰਗੀ ਆ ਬਾਈ ਜੀ, ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣਾਂ ਨਾਲ ਸੰਪਰਕ ਜ਼ਰੂਰ ਕਰਿਓ। ਲੇਵਾ ਲੂਆ ਕਰਮ ਵਾਲੀ ਨੂੰ ਬਹੁਤ ਚੰਗਾ, ਦੁੱਧ ਵਾਲੀਆਂ ਨਾੜਾਂ ਸੁੱਖ ਨਾਲ ਸੋਹਣੀਆਂ ਮੋਟੀਆਂ ਨਾੜਾਂ ਬਾਈ ਜੀ। ਲੈ ਚਲੋ। ਤੇ ਇਹ ਬਾਈ ਜੀ ਜਾਇਜ਼ ਆਪਾਂ ਕਿੰਨੇ ਦੇ ਦਾਂਗੇ?
ਇਹ 72,000 ਦੀ ਵੈੜ ਦੇ ਦਾਂਗੇ ਜੀ।
72,000 ਦੀ। ਕੋਈ ਹੋ ਜੂ ਮਾਣ ਤਾਨ ਜੀ?
ਹਾਂ, ਮਾਣ ਤਾਨ ਹੋ ਜੂ।
ਦੁੱਧ ਕਿੰਨਾ ਹੋਣਾ ਇਸ ਟਾਈਮ?
ਇਹ ਥੱਲੇ 17 ਕਿਲੋ ਦੁੱਧ ਆ ਜੀ।
17 ਡੱਬੇ ਮਾਰਨ ਵਾਲਾ ਬਾਈ ਜੀ, ਚੋ ਕੇ ਲਿਜਾ ਸਕਦਾ।
ਹਾਂਜੀ,
ਲਓ ਬਾਈ ਜੀ, ਚੋ ਕੇ ਦੋ ਟਾਈਮ ਤਸੱਲੀ ਕਰਕੇ ਲਿਜਾ ਸਕਦੇ ਆ। ਬਾਈ ਜੀ ਹੁਣ 17 ਲੀਟਰ ਦੁੱਧ ਦੱਸਦੇ ਆ, ਹੁਣ ਇਸ ਟਾਈਮ ਤਿਆਰ ਹੋਊਗਾ ਵੈੜ ਤਾਂ ਲੇਵਾ ਲੂਆ ਥਣ ਥੁਣ ਚੰਗਾ ਬਾਈ ਜੀ।
ਬਹੁਤ ਚੰਗਾ ਰੇਟ ਦੋ।
ਠੀਕ ਹੈ ਜੀ।
ਕੀ ਪਤਾ ਭੇਦਾ।
ਤੇ ਦੇ ਕਿੰਨੇ ਦੇਵਾਂਗੇ ਆਪਾਂ ਆਖਿਆ?
72,000 ਦੀ।
72,000 ਦੀ, ਮਾਨਤਾਨ ਹੋ ਜਾਊਗਾ।
ਹਾਂ, ਮਾਣ ਤਾਨ ਹੋ ਜੂ।
ਚੌਥਾ ਨੰਬਰ ਵੀ ਸੂਈ ਸਵਾਈ ਵੈੜ।
ਹਾਂਜੀ, ਸੂਈ ਸਵਾਈ ਵੈੜ, ਇਹ ਹਫਤੇ ਦੀ ਸੂਈ ਵੱਛੀ।
ਠੀਕ ਹੈ ਜੀ। ਤੇ ਮਗਰੇ ਦੇ?
ਇਹਦੇ ਮਗਰ ਵੀ ਵੱਛਾ ਜੀ।
ਇਹਦੇ ਮਗਰ ਵੀ ਵੱਛਾ। ਵੱਛੇ ਆ ਗਾਂਗਾ ਮਗਰ, ਵੱਛੀ ਤਾਂ ਕਿਸੇ ਕਰਮ ਵਾਲੀ ਮਗਰ ਹੀ ਆਉਂਦੀ ਆ।
ਹਾਂਜੀ ਹਾਂਜੀ।
ਲਓ ਬਾਈ ਜੀ, ਫੇਸ ਕੁਆਲਿਟੀ ਦੀ ਸੋਹਣੀ ਆ ਵੈੜ, ਸਮੀ ਭਲੀ ਆ, ਰਾਜੀ ਭਲੀ ਆ, ਸੋਹਣੀ ਸੁਨੱਖੀ, ਪੱਕੇ ਲੇਵੇ ਦੀ ਆ ਬਾਈ ਜੀ। ਚਾਰ ਹੀ ਥਣ ਇਹਦੇ ਆ, ਕੋਈ ਫੋਟ ਛਾਂਗ ਨਹੀਂ। ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਥਣ ਸੋਹਣਾ ਨੋਕ ਵਾਲਾ ਲੱਗਿਆ ਤਿੱਖਾ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣਾਂ ਸੰਪਰਕ। ਇਹਦਾ ਦੁੱਧ ਬਾਈ ਜੀ ਹੁਣ ਇਸ ਟਾਈਮ
ਇਹ ਥੱਲੇ ਹੋਊਗਾ 16 ਕਿਲੋ ਜੀ ਪੂਰਾ ਡੂੰਘਾ।
16 ਡੱਬਿਆਂ ਵਾਲਾ ਬਾਈ ਜੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਚੋ ਚਵਾ ਕੇ ਲਾ ਤਸੱਲੀ ਪਰਖ ਕਰਕੇ ਆਦੀ ਲਿਜਾ ਸਕਦਾ।
ਹਾਂ, ਜਦੋਂ ਮਰਜ਼ੀ ਆ ਤਸੱਲੀ ਪਰ।
ਲੈ ਬੈਠ
ਲਓ ਬਾਈ ਜੀ, ਸੀਲ ਠੰਡੀ ਆ ਵੈੜ, ਪੱਕੇ ਲੇਵੇ ਦੀ ਆ। ਪੱਕੇ ਲੇਵੇ ਦਾ ਜਾਨਵਰ ਬਾਈ ਜੀ ਆਪਾਂ ਨੂੰ ਵੀ ਪਤਾ ਵੀ ਦੁੱਧ ਲਾਜ਼ਮੀ ਕੱਢ ਦਿੰਦਾ। ਐ ਢਿੱਲਾ ਜਿਹਾ ਲੇਵਾ ਨਹੀਂ ਲੁਲਕਣਾ ਆ, ਸੋਹਣਾ ਲੇਵਾ, ਪੱਕਾ ਫਰੈਸ਼ ਅਡਰ ਦੀ ਆ।
ਹਾਂਜੀ ਹਾਂਜੀ।
ਚਾਰ ਸੂਏ ਸੂ ਕੇ ਵੀ ਲੇਵਾ ਨਹੀਂ ਟੁੱਟਦਾ ਇਹਦਾ। ਇਹ ਬਾਈ ਜੀ ਜਾਇਜ਼ ਆਪਾਂ ਕਿੰਨੇ ਦੇ ਦਾਂਗੇ?
ਇਹ 75,000 ਦੀ ਵੈੜ ਦੇਵਾਂਗੇ ਜੀ।
75,000 ਦੀ। ਕੋਈ ਹੋ ਜੂ ਮਾਣ ਤਾਨ ਜੀ?
ਹਾਂ, ਮਾਣ ਤਾਨ ਮੌਕੇ ਤੇ।
ਠੀਕ ਆ ਬਾਈ। ਲਓ ਬਾਈ ਜੀ, 75,000 ਦੀ ਬਾਈ ਜੀ ਇਹ। ਤੇ ਆਪਣਾ ਮੋਬਾਈਲ ਨੰਬਰ ਬਾਈ ਜੀ?
98159 ਜੀ।
ਹਾਂਜੀ।
27358 ਜੀ।
ਇੱਕ ਵਾਰੀ ਫੇਰ ਦੱਸੋ ਜੀ।
98159 ਜੀ, 27358 ਜੀ।
ਲਓ ਬਾਈ ਜੀ, ਇਹ ਬਾਈ ਜੀ ਦਾ ਮੋਬਾਈਲ ਨੰਬਰ ਆ, ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ। ਕਿਸੇ ਵੀ ਵੀਰ ਦੇ ਬਾਈ ਜੀ ਕੋਲੇ ਅੱਜ ਚਾਰ ਨਗ ਸੀ ਤੇ ਚਾਰੇ ਤੁਹਾਨੂੰ ਵਿਖਾਤੇ ਆ। ਚਾਰਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਹੋਵੇ, ਬਾਈ ਜੀ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਕਰ ਲਿਓ ਬਾਈ ਜੀ। ਆਪਣੀ ਵੀਡੀਓ ਬਾਈ ਜੀ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਬਾਈ ਜੀ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ।